ਇਹ ਭਾਜੀ ਅਸੀਂ ਸਾਰੀ ਦਿਹਾੜੀ ਮੇਰੇ ਨਾਲ ਘੁੰਮਦਾ ਰਿਹਾ ਵਾ ਮੇਜਰ ਭਾਜੀ। ਖੁਦ ਮੈਨੂੰ ਮਾਰਕੀਟ ਲੈ ਗਿਆ, ਗੱਡੀ ਮੇਰੀ 'ਚ ਗਿਆ ਵਾ, ਸਾਰੀ ਦਿਹਾੜੀ ਘੁੰਮਦੇ ਰਹੇ ਆ, 5 ਵਜੇ ਤੱਕ ਘੁੰਮਦੇ ਰਹੇ ਆ। 5 ਵਜੇ ਤੋਂ ਬਾਅਦ ਜਦੋਂ ਵਾਪਸ ਆਏ ਆ, ਇਹ ਥੱਲੇ ਉਤਰ ਕੇ ਤੇ ਮੈਨੂੰ ਕਹਿੰਦਾ, "ਤੁਸੀਂ ਗੱਡੀ ਪਾਰਕਿੰਗ ਕਰ ਦਿਓ।" ਮੈਂ ਗੱਡੀ ਪਾਰਕਿੰਗ ਕਰਨ ਡਿਆ। ਇਹ ਉਤਰ ਕੇ ਅੰਦਰ ਸਿਕਿਉਰਿਟੀ ਵਾਲੇ ਆ ਗਏ, ਇਕੱਠੇ ਅਸੀਂ ਆਉਣ ਡੇ ਤੁਰੇ। ਮੇਰਾ ਥੋੜਾ ਫਰਕ ਰਹਿ ਗਿਆ, ਯਾਨੀ 5-7 ਮੀਟਰ ਦਾ ਫਰਕ ਸੀ, ਅੱਗੇ ਸੀ, ਮੈਂ ਪਿੱਛੇ ਸੀ। ਇਹ ਤੁਰੇ ਤੁਰੇ ਜਾਂਦੇ ਨੂੰ ਅਟੈਕ ਹੋ ਗਿਆ ਵਾ, ਮੂਧਰੇ ਮੂੰਹ ਡਿੱਗ ਪਿਆ, ਉੱਥੇ ਉਹਨਾਂ ਦੀ ਡੈਥ ਹੋ ਗਈ ਹੈ, ਜਾਨ ਨਿਕਲ ਗਈ ਹੈ। ਔਰ ਰਾਤੀ ਅਸੀਂ 1 ਵਜੇ ਪਹੁੰਚੇ ਡੈੱਡ ਬੋਡੀ ਲੈ ਕੇ ਉਹਨਾਂ ਦੇ ਇੱਥੇ, ਅੱਜ ਉਹਨਾਂ ਦਾ ਸੰਸਕਾਰ ਹੈ। ਵਾਹ, ਮੈਂ ਕਹਿੰਦਾ ਵੀ ਸਰ ਜੀ, ਇਹਦੇ ਵਰਗਾ ਬੰਦਾ ਸਾਡੇ ਇਲਾਕੇ 'ਚ ਹੈ ਨਹੀਂ ਆ। ਐਡਾ ਨਿੱਘਾ ਸੁਭਾਅ ਤੇ ਵਧੀਆ ਸੀ, ਬਹੁਤ ਵਧੀਆ ਹਾਸੇ ਮਜ਼ਾਕ ਵਾਲੇ ਬੰਦੇ ਸੀ, ਬਹੁਤ ਵਧੀਆ ਸੁਭਾਅ ਸੀ ਇਹਨਾਂ ਦਾ। ਕੰਪਨੀ 'ਚ ਵੀ ਇਹਨਾਂ ਨੂੰ ਚਾਚਾ ਚਾਚਾ ਕਰਦੇ, ਸਾਰੀ ਕੰਪਨੀ ਪਿਆਰ ਕਰਦੀ ਇਹਨਾਂ ਨੂੰ।
ਇਹਨਾਂ ਦਾ ਸੁਭਾਅ ਬਹੁਤ ਨਿੱਘਾ ਜੀ, ਇਹਨਾਂ ਵਰਗਾ ਕੋਈ ਬੰਦਾ ਜੰਮ ਹੀ ਨਹੀਂ ਸਕਦਾ ਦੋਰੇ। ਸਾਨੂੰ ਬਹੁਤ ਘੱਟ ਹੋਇਆ, ਸਾਡੇ ਕਜ਼ਨ ਸੀ, ਕਜ਼ਨ ਬ੍ਰਦਰ ਸੀ ਵੱਡੇ। ਬਹੁਤ ਹੀ ਮਾੜੀ ਗੱਲ ਹੋਈ ਜੀ, ਬੱਚੇ ਪਿੱਛੇ ਛੋਟੇ ਛੋਟੇ ਨੇ ਇਹਨਾਂ ਦੇ।